ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਤੁਸੀਂ ਦੇਖ ਰਹੇ ਹੋ ਸਿੱਧੂ ਵੈਜੀਟੇਬਲ Farming। ਸੋ ਅੱਜ ਗੱਲ ਕਰਦੇ ਹਾਂ ਆਪਾਂ ਕਰੇਲੇ ਬਾਰੇ। ਕਰੇਲਾ ਲੱਗਿਆ ਹੋਇਆ ਸੀ ਆਪਣੇ ਕੋਲੇ, ਆ ਦੋ ਬੈੱਡ ਰਹਿ ਗਏ, ਬਾਕੀ ਅਸੀਂ ਕੱਢ ਚੁੱਕੇ ਹਾਂ। ਸੋ ਅੱਜ ਗੱਲ ਕਰਾਂਗੇ ਮਲਚਿੰਗ ਦੀ। ਇਹ ਖਾਸ ਧਿਆਨ ਰੱਖਣ ਯੋਗ ਗੱਲਾਂ ਨੇ, ਖਾਸ ਕਰਕੇ ਕਰੇਲੇ ਤੇ। ਆ ਤੁਸੀਂ ਦੇਖ ਰਹੇ ਹੋ ਮਲਚਿੰਗ ਦਾ ਕੀ ਹਾਲ ਹੋਇਆ, ਬੋਦੀ ਹੋ ਕੇ ਥਾਂ ਥਾਂ ਤੋਂ ਇਹ ਪਾਟ ਚੁੱਕੀ ਹੈ, ਦੇਖੋ ਤੁਸੀਂ, ਹਨਾ। ਇਹਦਾ ਕਾਰਨ ਹੈ ਵੀ ਇਹ 20 ਮਾਈਕਰੋਨ ਦੀ ਸੀ। ਜਦੋਂ ਆਪਾਂ ਕਰੇਲੇ ਦੀ ਖੇਤੀ ਕਰਨੀ ਹੈ, ਵੀ ਕਰੇਲਾ ਇੱਕ ਲੰਮੇ ਟਾਈਮ ਦੀ ਫਸਲ ਹੈ, ਘੱਟੋ ਘੱਟ ਮੰਨ ਕੇ ਚੱਲੋ 7-8 ਮਹੀਨੇ ਇਹ ਚੱਲਦਾ, ਤਾਂ ਆਪਾਂ ਇਸ 'ਤੇ ਉਸ ਟਾਈਮ 20 ਮਾਈਕਰੋਨ ਦੀ ਮਲਚਿੰਗ ਨਹੀਂ ਪਾਉਣੀ, ਇਸ 'ਤੇ ਘੱਟੋ ਘੱਟ 30 ਮਾਈਕਰੋਨ ਮਲਚਿੰਗ ਚੱਲੂਗੀ, ਜਿਹੜੀ 7-8 ਮਹੀਨੇ ਟਾਈਮ ਪੀਰੀਅਡ ਕੱਢ ਸਕੇ। ਖਾਸ ਕਰਕੇ ਇਸ ਗੱਲ ਦਾ ਧਿਆਨ ਜ਼ਰੂਰ ਰੱਖਿਓ। ਹੁਣ ਤੁਸੀਂ ਦੇਖ ਰਹੇ ਹੋ ਕਿਵੇਂ ਇਕੱਠੀ ਹੋਈ ਜਾਂਦੀ ਹੈ, ਇਹਦੇ ਟੋਟੇ ਹੋ ਗਏ, ਬੋਦੀ ਹੋ ਚੁੱਕੀ ਹੈ ਇਹ। ਨਾਲੇ ਆਪਾਂ ਨੂੰ ਕੱਢਣ 'ਚ ਪਰੇਸ਼ਾਨੀ ਆਉਂਦੀ ਹੈ ਬਾਅਦ 'ਚ। ਆਹ ਦੇਖ ਲਓ ਤੁਸੀਂ। ਸੋ ਖਾਸ ਕਰਕੇ ਇਸ ਗੱਲ ਦਾ ਮੇਰੇ ਵੀਰ ਧਿਆਨ ਰੱਖਣ, ਕਰੇਲੇ 'ਤੇ 30 ਮਾਈਕਰੋਨ ਹੀ ਮਲਚਿੰਗ ਚੱਲੂ। ਜੇ ਬਿਨਾਂ ਮਲਚਿੰਗ ਲਾਉਣਾ ਫਿਰ ਕੋਈ ਚੱਕਰ ਨਹੀਂ, ਜੇ ਮਲਚਿੰਗ ਲਾ ਰਹੇ ਹੋ ਤਾਂ ਘੱਟੋ ਘੱਟ 30 ਮਾਈਕਰੋਨ ਮਲਚਿੰਗ ਹੋਣੀ ਚਾਹੀਦੀ ਹੈ। ਸੋ ਧੰਨਵਾਦ।